ਦੋਸਤੋ, ਜੇ ਤੁਹਾਡਾ YouTube channel ਅਜੇ ਤੱਕ ਮੋਨੇਟਾਈਜ਼ ਨਹੀਂ ਹੋਇਆ ਤਾਂ ਖਾਸ ਕਰਕੇ ਇਹ ਵੀਡੀਓ ਤੁਹਾਡੇ ਲਈ ਹੀ ਹੈ, ਕਿਉਂਕਿ ਅੱਜ ਮੈਂ ਤੁਹਾਨੂੰ YouTube ਦੀ ਮੋਨੇਟਾਈਜੇਸ਼ਨ ਪਾਲਿਸੀ ਦੋ ਹਜ਼ਾਰ ਛੱਬੀ ਪੂਰੀ ਡਿਟੇਲ ਨਾਲ ਸਮਝਾਉਣ ਵਾਲਾ ਹਾਂ। ਦੋਸਤੋ, YouTube ਦੀਆਂ ਪਾਲਿਸੀਆਂ ਸਮੇਂ-ਸਮੇਂ ਨਾਲ ਬਦਲਦੀਆਂ ਰਹਿੰਦੀਆਂ ਹਨ। ਜਦੋਂ YouTube ਨਵਾਂ-ਨਵਾਂ ਆਇਆ ਸੀ, ਉਸ ਸਮੇਂ ਨਾ ਸਬਸਕ੍ਰਾਈਬਰਾਂ ਦੀ ਲੋੜ ਸੀ, ਨਾ ਵਾਚ ਟਾਈਮ ਦੀ ਅਤੇ ਨਾ ਹੀ ਵਿਊਜ਼ ਦੀ। ਸਿੱਧਾ ਚੈਨਲ ਬਣਾਓ ਅਤੇ ਕਮਾਈ ਸ਼ੁਰੂ ਹੋ ਜਾਂਦੀ ਸੀ। ਫਿਰ ਹੌਲੀ-ਹੌਲੀ ਸਬਸਕ੍ਰਾਈਬਰਾਂ ਦਾ ਰੂਲ ਆਇਆ, ਵਾਚ ਟਾਈਮ ਜੋੜੀ ਗਈ, ਫਿਰ ਵਿਊਜ਼ ਦਾ ਨਿਯਮ ਬਣਿਆ। ਅੱਜ ਦੇ ਸਮੇਂ ਵਿੱਚ ਹਾਲਾਤ ਇਹ ਹਨ ਕਿ ਲਗਭਗ ਅੱਸੀ ਤੋਂ ਨੱਬੇ ਫੀਸਦੀ YouTube channel monetise ਨਹੀਂ ਹੋ ਰਹੇ। ਬਹੁਤ ਸਾਰੇ ਲੋਕ ਮਿਹਨਤ ਕਰਨ ਤੋਂ ਬਾਅਦ ਵੀ ਰਿਜੈਕਟ ਹੋ ਜਾਂਦੇ ਨੇ ਅਤੇ ਹੌਸਲਾ ਹਾਰ ਕੇ YouTube ਛੱਡ ਦਿੰਦੇ ਹਨ। ਮੰਨ ਲਵੋ ਤੁਹਾਡੇ ਹਜ਼ਾਰ ਸਬਸਕ੍ਰਾਈਬਰ ਪੂਰੇ ਹਨ, ਚਾਰ ਹਜ਼ਾਰ ਘੰਟਿਆਂ ਦਾ ਵਾਚ ਟਾਈਮ ਵੀ ਪੂਰਾ ਹੈ ਜਾਂ ਸ਼ਾਰਟਸ ਲਈ ਨੱਬੇ ਦਿਨਾਂ ਵਿੱਚ ਦਸ ਮਿਲੀਅਨ ਵਿਊਜ਼ ਵੀ ਹਨ। ਇਹਨਾਂ ਸਭ ਤੋਂ ਬਾਅਦ ਵੀ ਅੱਜ ਦੇ ਸਮੇਂ ਵਿੱਚ ਪੰਜਾਹ ਫੀਸਦੀ ਚੈਨਲ ਮੋਨੇਟਾਈਜ਼ ਨਹੀਂ ਹੁੰਦੇ। ਇਸ ਦਾ ਕਾਰਨ ਹੈ ਪਾਲਿਸੀ ਦੀ ਉਲੰਘਣਾ, YouTube ਦੇ ਨਿਯਮਾਂ ਨੂੰ ਠੀਕ ਤਰ੍ਹਾਂ ਫੋਲੋ ਨਾ ਕਰਨਾ। ਇਸੇ ਲਈ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਪਸ਼ਟ ਦੱਸਾਂਗਾ ਕਿ ਦੋ ਹਜ਼ਾਰ ਛੱਬੀ ਵਿੱਚ YouTube monetise ਕਰਨ ਲਈ ਕੀ ਕੀ ਮੰਗਦਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ YouTube partner programme ਦੀ। ਸਭ ਤੋਂ ਪਹਿਲਾਂ ਇਹ ਜਾਣ ਲਵੋ, ਹਜ਼ਾਰ ਸਬਸਕ੍ਰਾਈਬਰ, ਪਿਛਲੇ ਬਾਰਾਂ ਮਹੀਨਿਆਂ ਵਿੱਚ ਚਾਰ ਹਜ਼ਾਰ ਘੰਟਿਆਂ ਦਾ ਪਬਲਿਕ ਵਾਚ ਟਾਈਮ ਜਾਂ ਫਿਰ ਸ਼ਾਰਟਸ ਲਈ ਪਿਛਲੇ ਨੱਬੇ ਦਿਨਾਂ ਵਿੱਚ ਦਸ ਮਿਲੀਅਨ ਵਿਊਜ਼। ਪਰ ਦੋਸਤੋ, ਇਹ ਸਿਰਫ ਸ਼ੁਰੂਆਤੀ ਸ਼ਰਤਾਂ ਹਨ, ਅਸਲ ਖੇਡ ਇਸ ਤੋਂ ਬਾਅਦ ਸ਼ੁਰੂ ਹੁੰਦੀ ਹੈ। ਦੂਜੇ ਨੰਬਰ ਤੇ ਕੋਈ ਵੀ ਐਕਟਿਵ ਕਮਿਊਨਿਟੀ ਗਾਈਡਲਾਈਨ ਸਟ੍ਰਾਈਕ ਨਹੀਂ ਹੋਣੀ ਚਾਹੀਦੀ। ਦੋ ਹਜ਼ਾਰ ਛੱਬੀ ਦਾ ਸਭ ਤੋਂ ਜ਼ਰੂਰੀ ਨਿਯਮ ਇਹ ਹੈ, ਤੁਹਾਡੇ ਚੈਨਲ ਤੇ ਕੋਈ ਵੀ ਐਕਟਿਵ ਕਮਿਊਨਿਟੀ ਗਾਈਡਲਾਈਨ ਸਟ੍ਰਾਈਕ ਨਹੀਂ ਹੋਣੀ ਚਾਹੀਦੀ। ਭਾਵੇਂ ਤੁਹਾਡੇ ਦਸ ਹਜ਼ਾਰ ਸਬਸਕ੍ਰਾਈਬਰ ਹੋਣ, ਵਾਚ ਟਾਈਮ ਵੀ ਪੂਰਾ ਹੋਵੇ, ਜੇ ਤੁਹਾਡੇ ਚੈਨਲ ਤੇ ਇੱਕ ਵੀ ਐਕਟਿਵ ਗਾਈਡਲਾਈਨ ਸਟ੍ਰਾਈਕ ਹੈ ਤਾਂ YouTube ਤੁਹਾਡਾ ਚੈਨਲ ਮੋਨੇਟਾਈਜ਼ ਨਹੀਂ ਕਰੇਗਾ। ਕਾਪੀਰਾਈਟ ਸਟ੍ਰਾਈਕ ਨਾਲ ਆਮ ਤੌਰ ਤੇ ਦਿੱਕਤ ਨਹੀਂ ਹੁੰਦੀ, ਪਰ ਕਮਿਊਨਿਟੀ ਗਾਈਡਲਾਈਨ ਸਟ੍ਰਾਈਕ ਨਾਲ ਮੋਨੇਟਾਈਜ਼ ਨਹੀਂ ਮਿਲੇਗੀ। ਇਸ ਲਈ ਹਮੇਸ਼ਾ ਅਪਲਾਈ ਕਰਨ ਤੋਂ ਪਹਿਲਾਂ ਆਪਣੀਆਂ ਸਟ੍ਰਾਈਕਾਂ ਚੈੱਕ ਕਰ ਲਿਆ ਕਰੋ। ਤੀਜੇ ਨੰਬਰ ਤੇ ਚੈਨਲ ਦਾ ਲੋਗੋ, ਬੈਨਰ ਅਤੇ ਕਲੀਅਰ ਨੀਸ਼। ਅੱਜ ਦੇ ਸਮੇਂ ਵਿੱਚ YouTube ਛੋਟੀ-ਛੋਟੀ ਚੀਜ਼ਾਂ ਵੀ ਬਹੁਤ ਧਿਆਨ ਨਾਲ ਦੇਖਦਾ ਹੈ। ਚੈਨਲ ਦਾ ਲੋਗੋ ਹੋਣਾ ਚਾਹੀਦਾ ਹੈ, ਚੈਨਲ ਦਾ ਬੈਨਰ ਲੱਗਿਆ ਹੋਣਾ ਚਾਹੀਦਾ ਹੈ, ਚੈਨਲ ਦੀ ਇੱਕ ਸਾਫ਼ ਨੀਸ਼ ਯਾਨੀ ਕਿ ਟੌਪਿਕ ਹੋਣੀ ਚਾਹੀਦੀ ਹੈ। ਜੇ ਤੁਹਾਡਾ ਚੈਨਲ ਬਿਨਾਂ ਲੋਗੋ, ਬਿਨਾਂ ਬੈਨਰ ਅਤੇ ਬਿਨਾਂ ਕਿਸੇ ਟੌਪਿਕ ਦੇ ਹੈ ਤਾਂ ਮੋਨੇਟਾਈਜ਼ ਰਿਜੈਕਟ ਹੋਣ ਦੇ ਮੌਕੇ ਕਾਫੀ ਵੱਧ ਜਾਂਦੇ ਹਨ। ਚੌਥੇ ਨੰਬਰ ਤੇ ਅਬਾਊਟ ਸੈਕਸ਼ਨ। YouTube ਨੇ ਖੁਦ ਕਿਹਾ ਹੈ ਕਿ ਜਦੋਂ ਚੈਨਲ ਰਿਵਿਊ ਵਿੱਚ ਜਾਂਦਾ ਹੈ ਤਾਂ ਸਭ ਤੋਂ ਪਹਿਲਾਂ ਅਬਾਊਟ ਸੈਕਸ਼ਨ ਚੈੱਕ ਕੀਤੀ ਜਾਂਦੀ ਹੈ। ਪਹਿਲਾਂ ਦੇ ਸਮੇਂ ਵਿੱਚ ਇਹ ਜ਼ਰੂਰੀ ਨਹੀਂ ਸੀ, ਪਰ ਦੋ ਹਜ਼ਾਰ ਪੱਚੀ ਅਤੇ ਛੱਬੀ ਵਿੱਚ ਇਹ ਬਹੁਤ ਹੀ ਜ਼ਰੂਰੀ ਹੋ ਚੁੱਕੀ ਹੈ। ਤੁਹਾਨੂੰ ਇੱਥੇ ਸਾਫ਼-ਸਾਫ਼ ਲਿਖਣਾ ਚਾਹੀਦਾ ਹੈ ਕਿ ਤੁਹਾਡਾ ਚੈਨਲ ਕਿਸ ਬਾਰੇ ਹੈ। ਉਦਾਹਰਨ ਵਜੋਂ ਜਿੱਦਾਂ ਕਿ ਸਤਿ ਸ਼੍ਰੀ ਅਕਾਲ ਦੋਸਤੋ, ਇਸ ਚੈਨਲ ਤੇ ਮੈਂ YouTube technology ਅਤੇ ਆਨਲਾਈਨ ਕਮਾਈ ਨਾਲ ਸੰਬੰਧਿਤ ਜਾਣਕਾਰੀ ਸਾਂਝੀ ਕਰਦਾ ਹਾਂ। ਪੰਜਵੇਂ ਨੰਬਰ ਤੇ ਰੀਯੂਜ਼ ਕੰਟੈਂਟ। ਰੀਯੂਜ਼ ਕੰਟੈਂਟ ਦਾ ਅਰਥ ਹੈ ਕਿਸੇ ਹੋਰ ਦਾ ਵੀਡੀਓ ਜਾਂ ਕਲਿੱਪ ਚੱਕ ਕੇ ਆਪਣੇ ਚੈਨਲ ਤੇ ਅਪਲੋਡ ਕਰ ਦੇਣਾ। ਦੋ ਹਜ਼ਾਰ ਛੱਬੀ ਵਿੱਚ ਜੇ ਤੁਹਾਡੇ ਚੈਨਲ ਤੇ ਥੋੜਾ ਜਿਹਾ ਵੀ ਰੀਯੂਜ਼ ਕੰਟੈਂਟ ਮਿਲ ਗਿਆ ਤਾਂ ਮੋਨੇਟਾਈਜੇਸ਼ਨ ਨਹੀਂ ਮਿਲੇਗੀ। ਆਪਣਾ ਓਰੀਜਨਲ ਕੰਟੈਂਟ ਬਣਾਓ, ਆਪਣੀ ਆਵਾਜ਼ ਵਰਤੋ, ਆਪਣਾ ਐਡੀਟਿੰਗ ਸਟਾਈਲ ਬਣਾਓ। ਛੇਵੇਂ ਨੰਬਰ ਤੇ ਲੋ ਐਫਰਟ ਕੰਟੈਂਟ। ਬਹੁਤ ਸਾਰੇ ਲੋਕ ਸਮਝਦੇ ਹਨ ਕਿ A I channel monetise ਨਹੀਂ ਹੁੰਦੇ, ਪਰ ਇਹ ਗਲਤ ਹੈ। A I channel monetise ਹੋ ਸਕਦੇ ਹਨ, ਪਰ ਲੋ ਐਫਰਟ A I content ਨਹੀਂ। ਜੇ ਤੁਸੀਂ ਇੱਕ ਹੀ ਤਸਵੀਰ ਪੂਰੀ ਵੀਡੀਓ ਵਿੱਚ ਚਲਾ ਰਹੇ ਹੋ ਕੋਈ ਐਨੀਮੇਸ਼ਨ ਨਹੀਂ, ਕੋਈ ਐਡੀਟਿੰਗ ਨਹੀਂ, ਤਾਂ ਇਹ ਲੋ ਐਫਰਟ ਕੰਟੈਂਟ ਆਵੇਗਾ। ਮਿਹਨਤ ਕਰੋ, ਸੀਨ ਚੇਂਜ ਕਰੋ, ਐਡੀਟਿੰਗ ਕਰੋ, ਤਾਂ ਮੋਨੇਟਾਈਜੇਸ਼ਨ ਮਿਲ ਸਕਦੀ ਹੈ। ਸੱਤਵੇਂ ਨੰਬਰ ਤੇ ਮਾਸ ਪ੍ਰੋਡਕਟ ਅਤੇ ਰਿਪੀਟੇਟਿਵ ਕੰਟੈਂਟ। ਜੇ ਕੋਈ ਵੀਡੀਓ ਜਾਂ ਕਲਿੱਪ ਵਾਇਰਲ ਹੋ ਜਾਂਦੀ ਹੈ ਅਤੇ ਉਸੇ ਕਲਿੱਪ ਨੂੰ ਹਜ਼ਾਰਾਂ ਚੈਨਲ ਬਿਨਾਂ ਕਿਸੇ ਤਬਦੀਲੀ ਦੇ ਅਪਲੋਡ ਕਰਦੇ ਹਨ, ਤਾਂ ਇਹ ਮਾਸ ਪ੍ਰੋਡਕਟ ਕੰਟੈਂਟ ਕਹਾਉਂਦਾ ਹੈ। ਇਸ ਤਰ੍ਹਾਂ ਦਾ ਚੈਨਲ ਕਦੇ ਵੀ ਮੋਨੇਟਾਈਜ਼ ਨਹੀਂ ਹੁੰਦਾ। ਅਖੀਰ ਵਿੱਚ ਦੋਸਤੋ, ਦੋ ਹਜ਼ਾਰ ਛੱਬੀ ਵਿੱਚ YouTube monetization ਸਿਰਫ ਨੰਬਰਾਂ ਦੀ ਹੀ ਖੇਡ ਨਹੀਂ ਰਹੀ। ਨਿਯਮ ਫੋਲੋ ਕਰੋ, ਓਰੀਜਨਲ ਕੰਟੈਂਟ ਬਣਾਓ ਅਤੇ ਚੈਨਲ ਨੂੰ ਠੀਕ ਤਰ੍ਹਾਂ ਨਾਲ ਸੈਟਅਪ ਕਰੋ। ਜੇ ਤੁਸੀਂ ਵੀ ਨਵੇਂ ਯੂਟਿਊਬਰ ਹੋ ਅਤੇ ਪੂਰਾ ਪ੍ਰੋਸੈਸ ਸਮਝਣਾ ਚਾਹੁੰਦੇ ਹੋ, ਤਾਂ ਮੈਂ ਇੱਕ ਹੋਰ ਵੀਡੀਓ ਆਪਣੇ ਚੈਨਲ ਤੇ ਬਣਾ ਕੇ ਪਹਿਲਾਂ ਅਪਲੋਡ ਕੀਤੀ ਹੈ। ਉਸ ਦੇ ਵਿੱਚ ਪੈਸੇ ਆਉਣ ਤੱਕ ਸਾਰਾ ਪ੍ਰੋਸੈਸ ਸਮਝਾਇਆ ਗਿਆ ਹੈ। ਉਹ ਵੀਡੀਓ ਜ਼ਰੂਰ ਦੇਖੋ। ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਸ਼ੇਅਰ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।